दोस्तों नमस्कार, Udyan Xpress में आप सभी का स्वागत है। पूरे पंजाब में धुंध का दौर जारी है और मौसम विभाग ने अगले दो दिन तक धुंध जारी रहने की चेतावनी जारी की है। इसी के चलते कई शहरों से धुंध के कारण हादसों की खबरें आ रही है। आज भी विधानसभा हलका लंबी के गांव दियोन खेड़ा के निकट एक मिनी बस खेतों में पलट गई, जिसके कारण सवारियों को मामूली चोटें लगी और जानमाल का नुकसान होने से बच गया। लोगों ने बताया कि आज सुबह धुंध ज्यादा होने के कारण व सड़क संकरी होने के कारण दियोन खेड़ा से मनियावाला के रास्ते पर बस पलटी है।
ਧੁੰਦ ਦਾ ਕਾਰਨ ਹੈ, ਧੁੰਦ ਦੇ ਕਾਰਨ ਪਲਟੀ ਹੈ, ਸੜਕ ਛੋਟੀ ਹੈ ਜੀ ਤੇ ਅੱਗੋਂ ਬੱਸ ਆ ਗਈ ਤੇ ਬੱਸ ਕਾਰਨ ਧੁੰਦ ਤੇ ਦਿਸੀ ਨਹੀਂ ਬੱਸ ਤੇ ਇਸ ਕਰਕੇ ਪਲਟੀ ਜੀ।
ਤੇ ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਜੀ?
ਬੱਸ ਭਰੀ ਸੀ ਜੀ।
ਤੇ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਜੀ। ਮਾਮੂਲੀ ਮਾਮੂਲੀ ਸੱਟਾਂ ਨੇ ਸਵਾਰੀਆਂ ਨੂੰ, ਕੋਈ ਹੋਰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਸਾਡੇ ਇੱਥੇ ਵਾਰੀ ਲੱਗੀ ਸੀ, ਭਰਾ ਸਾਡਾ ਜੋਰਾ, ਤੇ ਉਹ ਮੌਕੇ ਤੇ ਵਾਰੀ ਲੱਗੀ ਹੋਈ ਸੀ। ਉਹ ਭੱਜ ਕੇ ਆਇਆ, ਜਦੋਂ ਉਹਨੇ ਖ- ਵੇਖਿਆ ਵੀ ਬੱਸ ਪਲਟ ਗਈ ਆ, ਫਿਰ ਉਹਨੇ ਸ਼ੀਸ਼ੇ ਭੰਨੇ, ਫਿਰ ਉਹ ਸਵਾਰੀਆਂ ਬਾਹਰ ਕੱਢੀਆਂ। ਤੇ ਉਹਨੇ ਅਪੀਲ ਕਰਦੇ ਵੀ ਉਹਨੇ ਦਿਨ ਜਿੰਨੇ ਦਿਨ ਧੁੰਦ ਜ਼ਿਆਦੀ ਹੈ, ਬੱਸ ਸੜਕ ਭੀੜੀ ਆ, ਉਧਰ ਤੱਪੇ ਵਾਲੀ ਸੜਕ ਸਾਣੀ ਬੱਸਾਂ ਚਲੇ ਜਾਣ ਉਹਨੇ ਦਿਨ, ਕਿਉਂਕਿ ਸੜਕ ਬਾਹਲੀ ਭੀੜੀ। ਅੱਜ ਤੇ ਬਚ ਗਈਆਂ ਸਵਾਰੀਆਂ, ਚਲੋ ਸੱਟ ਪੇਟ ਨਹੀਂ ਲੱਗੀ।
ਜੀ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਫਤਿਹਪੁਰ ਮੰਨੀਆਂ ਵਾਲਾ। ਦਿਉਣ ਖੇੜੇ ਤੋਂ ਮੰਨੀਆਂ ਵਾਲੀ ਸੜਕ ਤੇ ਬੱਸ ਪਲਟੀ ਏ। ਇਹਦੇ ਵਿੱਚ ਨੁਕਸਾਨ ਹੋਇਆ, ਬੱਚੇ ਸੀ ਛੋਟੇ ਛੋਟੇ, ਅੱਜ ਉਹਨਾਂ ਦਾ ਪੇਪਰ ਸੀ। ਤੇ ਅਸੀਂ ਤੇ ਇਹ ਬੇਨਤੀ ਕਰਨੇ, ਜਿੰਨੇ ਕੁ ਦਿਨ ਧੁੰਦ ਦੇ ਬੱਸਾਂ ਵਾਲੇ ਵੀ ਮੰਨੀਆਂ ਵਾਲੇ ਤੋਂ ਤੱਪੇ ਨੂੰ ਰੋਡ ਚੌੜੀ ਏ, ਉਹਨਾਂ ਦਾ ਪਰਮਿਟ ਇੱਥੋਂ ਦਿਉਣ ਖੇੜੇ ਦਾ ਵੀ ਏ, ਵੀ ਉਹਨੇ ਕੁ ਦਿਨ ਜਾਂ ਉਹ ਨਹਿਰ ਤੋਂ ਛੱਡ ਕੇ ਉਧਰ ਦੀ ਚਲੇ ਜਾਣ ਕਰਨ ਤੇ ਬੜੀ ਵਧੀਆ ਜੀ। ਚਲੋ ਅੱਜ ਤਾਂ ਬਚਾਅ ਹੋ ਗਿਆ, ਮਹਾਰਾਜ ਗਾਂਹ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਹੋ ਸਕੇ।
ਤੇ ਸਵਾਰੀਆਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਸੱਟਾਂ ਕ- ਇੱਕ ਦਿਉਣ ਖੇੜੇ ਦੀ ਸਵਾਰੀ ਸੀ, ਸੌਰੀ, ਫਤੂਹੀ ਖੇੜੇ ਦੀ ਸੀ, ਉਹਦੇ ਥੋੜੀ ਜਿਹੀ ਜ਼ਿਆਦਾ ਸੀ। ਬਾਕੀ ਕਿਸੇ ਦੇ ਕੋਈ ਸਿਰ ਤੇ ਮਾਰੀ, ਕਿਸੇ ਦੇ ਨੱਕ ਤੇ, ਕਿਸੇ ਦੇ ਬਾਂਹ, ਨਾਰਮਲ ਸੱਟਾਂ ਸੀ।